ਤੇ ਮਾਈ ਹੁਣ ਇੱਥੇ ਰਹਿੰਦੀ, ਤੇਰੇ ਮੁੰਡੇ ਕਿੱਥੇ ਆ ਦੋਨੇ?
ਉਹ ਉਧਰ ਰਹਿੰਦੇ ਭਰਾ।
ਉਹਨਾਂ ਨਾਲ ਨਹੀਂ ਰਹਿੰਦੀ ਤੂੰ?
ਨਹੀਂ, ਉਧਰ ਨਹੀਂ ਰਹਿਣ ਦੀ, ਉਹ ਫਿਰ ਵੱਖਰੀ ਗੱਲ ਹੈ, ਲੋਕਾਂ ਨਾਲ ਲੜਾਈ ਹੋ ਜਾਂਦੀ ਮੇਰੀ।
ਚੱਲੇਗੀ ਮੇਰੇ ਨਾਲ?
ਅੱਛਾ।
ਚੱਲੇਗੀ?
ਹੂੰ ਹੂੰ।
ਠੀਕ ਹੈ ਮਧੂ, ਤੂੰ ਮੇਰੀ ਮਾਂ ਜੈਸੀ ਹੈ, ਡਰਨਾ ਨਹੀਂ।
ਦੇਖਾ ਜਾਏ। ਹਾਂਜੀ। ਹੂੰ ਹੂੰ।
ਇੱਥੋਂ ਉੱਠ ਕੇ ਫਿਰ ਆਸੇ-ਪਾਸੇ ਰੋਟੀ ਖਾਇਆ ਨਹੀਂ ਜਾ ਕੇ।
ਰੋਟੀ ਦੇ ਜਾਂਦਾ ਭਰਾ ਤੁਹਾਡਾ ਵਰਗਾ ਪੰਜਾਬੀ ਕੋਈ।
ਕਿੰਨੇ ਸਾਲ ਹੋ ਗਏ ਮਧੂ ਮਾਤਾ ਇੱਥੇ ਪਈ ਨੂੰ?
ਮੈਨੂੰ 3-4 ਸਾਲ ਹੋ ਗਏ ਮੈਂ।
चाय वगैरह पीना है?
चाय पी लिया बेटा, बोलो।
चाय इधर बनाया है।
हाँ जी।
और कुछ खाने को चाहिए?
आवाज मैंने बेटा जी अंकल आया था, आवाज तो ये पड़ी हुई है।
क्या चाय चुए पीना है तो बता देना।
चाय वो बना हुआ है।
कहाँ पे? ये वाला?
हाँ।
अच्छा जी।
है बस।
और खाना पीना है? रोटी?
वो तो वही रोटी खा के अभी तो कागज देखो रखता है, बर्तन बर्तन चला गया।
अकेले ही रहते हो?
नहीं, अभी अंकल देने आए थे वो बिजनेस मोबाइल फोन कंपनी वाले देने आए थे।
हाँ जी।
मेरे भाई बन गए कजिन।
अच्छा, कजन बन गए।
हाँ, सगे जैसे होते ना, अपनी माँ के पैदा के वो कजिन बन गए, तो इस बार वो दे जाते।
हाँ जी। अच्छा अच्छा अच्छा।
एक टाइम की दे जाते हैं, दूसरे टाइम की क्या आप देना चाहेंगे?
रोटी?
हाँ जी।
कोई बात नहीं, मैं दे जाया करूंगा।
नहीं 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 नहीं, एक टाइम की वो देते हैं, दूसरे टाइम की आप देंगे क्या?
दोपहर को या शाम को? हाँ हाँ, दे देंगे।
देना चाहेंगे?
हाँ।
ठीक है।
आप यहीं पे रहते हो?
हाँ जी, हाँ जी, यहीं पे रहते।
अच्छा, खाना यहाँ पे बनाते हो?
हाँ, कई बार चाय वगैरह बना लेते, चाय बना लेते।
चाय वगैरह बनाते हो, ठीक है।
हाँ जी। रोटी भी किसी समय जब इवनिंग नहीं मिलती तो कोई आटा दे जाता तो बना लेती, नमक डाल के बना लेती, नमक ये धरा हुआ है, नमक ये रखा देखिए भाई, ये रखा, ये बाबा रामदेव पर है।
कोई बात नहीं, कोई बात नहीं, शाम को मैं दे जाऊंगा ये। कहाँ पे रखा? ये नीचे ही पड़ा है नमक, यहाँ से उठा के डालते हो?
हाँ है, नहीं नहीं, थैली में था ये थैली ऐसी ही धरी हुई है।
अच्छा, ये थैली है, इसको यार अच्छी से ऊपर रखो, फट्टे पे रखो यहाँ पे।
हाँ जी, हाँ जी। अब यहीं धरा रहता तो फिर वो वहां से गिरता रहेगा, यहाँ आराम से ऐसे लेटा हुआ पड़ा हुआ है ना, वो तो चार रोटी दे जाता है।
अच्छा अच्छा, आपका घर नहीं है?
हाँ नहीं, यही बैठी हूँ मैं, यही दुकान के अंदर ही मेरा घर है, ये ठीक है ना।
कहाँ पे? बच्चे नहीं है आपके?
बच्चे अब उन्होंने ससुर जी ने रखे, दो बेटे हैं मेरे, दोनों ससुर जी ने रखे।
अच्छा, दो बेटे हैं आपके।
ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਤੁਹਾਨੂੰ ਇੱਕ ਤਸਵੀਰ ਦਿਖਾਉਣੀ ਆ। ਇਨਸਾਨ ਬਹੁਤ ਕੁਝ ਇਕੱਠਾ ਕਰਨ ਤੇ ਲੱਗਿਆ ਹੋਇਆ, ਕੋਠੀਆਂ, ਕਾਰਾਂ, ਜ਼ਮੀਨਾਂ, ਜਾਇਦਾਦਾਂ। ਇੱਥੇ ਇੱਕ ਮਾਂ ਪਈ ਆ, ਇੱਕ ਔਰਤ ਆ, ਪੰਡਾਂ ਬੰਨੀਆਂ ਪਈਆਂ ਕੂੜੇ ਕਬਾੜੇ ਦੀਆਂ, ਗੰਦੇ ਕੱਪੜਿਆਂ ਦੀਆਂ। ਮਾਂ ਦੇ ਦੋ ਪੁੱਤ ਵੀ ਆ, ਪਰ ਮਾਂ ਕਿਹੜੀ ਹਾਲਤ 'ਚ ਰਹਿੰਦੀ ਆ ਉਹ ਦਿਖਾਉਣੇ ਆ ਤੁਹਾਨੂੰ। ਹਾਂਜੀ ਮਾਂ, ਸਤਿ ਸ੍ਰੀ ਅਕਾਲ।
ਹੋਰ ਮਾਂ ਤਕੜੀ ਆ? ਅੱਜ ਤੈਨੂੰ ਮਿਲਣ ਆਏ ਸੀ ਅਸੀਂ। ਮੈਂ ਕਿਹਾ ਅੱਜ ਬੇਬੇ ਨੂੰ ਮਿਲ ਕੇ ਆਈਏ, ਬੇਬੇ ਦੇ ਹੱਥ ਦੀ ਚਾਹ ਚੂ ਪੀ ਕੇ ਆਈਏ ਚੱਲ ਕੇ।
ਅੱਛਾ,
ਹੋਰ ਭਾਈ ਕੀ ਹਾਲ ਨੇ? ਕੀ ਨਾਂ ਕੀ ਹੈ ਤੇਰਾ?
ਵਧੀਆ। ਮੇਰਾ ਨਾਮ, what is your name? My name is Madhu.
My name is Madhu, Madhu Rani.
Madhu Rani, Madhu Rani. ਹਾਂਜੀ
ਅਰੇ ਮਧੂ ਬਹਿਨ ਹੈ।
ਹਾਂਜੀ,
ਹੋਰ ਮਧੂ ਭੈਣੇ ਕਿਵੇਂ ਆ?
ਵਧੀਆ।
ਮਧੂ ਕਿੰਨੇ ਬੱਚੇ ਤੇਰੇ?
ਮੇਰੇ ਦੋ ਬੱਚੇ ਨੇ।
ਦੋ ਬੇਟੇ ਆ, ਠੀਕ ਆ।
ਹਾਂਜੀ ਹਾਂਜੀ।
ਤੇ ਮਧੂ ਕਿੰਨਾ ਪੜ੍ਹੀ ਹੈ ਤੂੰ?
ਮੈਂ ਅੱਠਵੀਂ ਪਾਸ।
8ਵੀਂ ਪਾਸ ਆ। ਕਿੱਥੇ ਪੜ੍ਹੇ ਸੀ? 8
ਅੱਠ ਲਖਨਊ 'ਚ ਪੜ੍ਹੇ।
ਲਖਨਊ 'ਚ ਪੜ੍ਹੇ।
ਹਾਂਜੀ।
ਤੇ ਇੱਥੇ ਪੰਜਾਬ
ਪੰਜਾਬ ਇੱਥੇ ਮਾਤਾ ਪਿਤਾ ਹੈ ਮੇਰੇ।
ਮਾਤਾ ਪਿਤਾ ਇੱਥੇ ਰਹਿੰਦੇ ਆ?
ਹਾਂਜੀ ਹਾਂਜੀ।
ਠੀਕ ਆ। ਕਿਹੜੇ ਸਾਲ ਚ ਆਏ ਸੀ ਪੰਜਾਬ?
ਇੱਥੇ 2009 'ਚ।
2009 ਚ ਆਏ ਸੀ।
ਹਾਂਜੀ ਹਾਂਜੀ। ਮੁਖੀਆ ਦੇ ਸ਼ਹਿਰ,
ਮੁਕੇਰੀਆਂ ਤੋਂ।
ਮੁਖੀਆ ਦੇ ਸ਼ਹਿਰ ਤੋਂ।
ਮਧੂ ਮਾਤਾ, ਤੂੰ ਇੰਨੇ ਮਾੜੇ ਹਾਲਾਤਾਂ 'ਚ ਰਹਿ ਰਹੀ, ਅੰਦਰੋਂ ਕਿੰਨੀ ਸਮੈਲ ਆਉਂਦੀ ਹੈ ਬਾਥਰੂਮ ਦੀ, ਟਾਇਲਟ ਦੀ, ਕਿੱਦਾਂ ਕਿਵੇਂ ਰਹਿ ਰਹੀ ਹੈ ਮਾਂ?
ਅੱਛਾ,
ਲੈਟਰਿਨ ਬਾਥਰੂਮ ਇੱਥੇ ਅੰਦਰ ਹੀ
ਨਹੀਂ ਨਹੀਂ, ਲੈਟਰਨ तो उधर करन जानी है फ्रेश, वो मेरा निकल जाता है बीच।
ਆ? ਪਿਸ਼ਾਬ ਦੀ ਸਮੈਲ ਬਹੁਤ ਆ ਰਹੀ ਆ, ਵਿੱਚੇ ਨਿਕਲ ਜਾਂਦਾ ਹੈ ਨਾ।
हाँ जी हाँ जी
ਠੀਕ ਆ। ਤੇ ਮਧੂ ਮਾਤਾ, ਅਸੀਂ ਤੈਨੂੰ ਲੈਣ ਆਏ ਸੀਗੇ ਅੱਜ।
हाँ जी हाँ जी। अच्छा
ਮੈਂ ਕਿਹਾ ਅੱਜ ਆਪਾਂ ਮਧੂ ਮਾਂ ਨੂੰ ਨਾ ਆਪਦੇ ਘਰੇ ਲਿਆਉਣਾ ਤੇ ਮਾਂ ਦੀ ਸੇਵਾ ਕਰਿਆ ਕਰਨੀ ਹੈ, ਮਾਂ ਬਣਾ ਕੇ ਰੱਖਣਾ ਮਾਂ ਨੂੰ ਆਪਦੇ ਕੋਲ।
अच्छा हाँ हैं अच्छा।
ਚੱਲੇਗੀ ਮੇਰੇ ਨਾਲ? ਚੱਲੇਗੀ?
हम्म।
ਠੀਕ ਹੈ। ਮਧੂ, ਤੂੰ ਮੇਰੀ ਮਾਂ ਜੈਸੀ ਹੈ, ਡਰਨਾ ਨਹੀਂ ਹੈ ਮਾਂ ਤੂੰ।
देखा जाए। अच्छा, हाँ, यहीं सोती
ਚੱਲ ਉੱਥੇ ਬੈਠ, ਚੱਲ ਕੇ ਦਿਖਾ ਤਾਂ ਮੈਨੂੰ ਕਿੱਥੇ ਪੈਂਦੀ ਹੈ ਤੂੰ।
ਮੈਂ ਇੱਥੇ ਪੈਣੀ ਜਿੱਥੇ ਖਲੋਤੀ ਸੀ, ਇੱਥੇ ਪੈ ਜਾਂਦੀ ਹਾਂ, ਇੱਥੇ।
ਇੱਥੇ ਸੌ ਜਾਂਦੀ ਆ,
ਹਾਂਜੀ, ਇੱਥੇ ਸੋ ਜਾਂਦੇ, ਇੱਥੇ ਇੰਝ ਕਰਕੇ।
ਏਦਾਂ ਪੈ ਜਾਂਦੀ ਆ।
ਹਾਂਜੀ।
ਇੱਥੋਂ ਉੱਠ ਕੇ ਫਿਰ ਆਸੇ-ਪਾਸੇ ਰੋਟੀ ਖਾਇਆ ਨਹੀਂ ਜਾ ਕੇ,
ਰੋਟੀ ਦੇ ਜਾਂਦਾ ਭਰਾ ਤੁਹਾਡਾ ਵਰਗਾ ਪੰਜਾਬੀ ਕੋਈ।
ਕੋਈ ਭਰਾ ਰੋਟੀ ਦੇ ਜਾਂਦਾ।
ਹਾਂਜੀ ਹਾਂਜੀ, ਪੰਜਾਬੀ ਦੇ ਜਾਂਦਾ।
ਤੇ ਕਿੰਨੇ ਸਾਲ ਹੋ ਗਏ ਮਧੂ ਮਾਤਾ ਇੱਥੇ ਪਈ ਨੂੰ?
ਮੈਨੂੰ 3-4 साल हो गए। मैं उधर फ्रेश होने उधर जाती हूँ, पीछे वाली गली में।
ਪਿੱਛੇ ਵਾਲੀ ਗਲੀ 'ਚ ਫਰੈਸ਼ ਹੋਣ ਜਾਂਦੇ ਹੋ ਉੱਥੇ?
ए जो ਵੇੜਾ ਪਲਾਟ ਖਾਲੀ ਨਹੀਂ ਪਿਆ ਇਹ ਨਾਲ ਵਾਲਾ ਇੱਧਰ ਇੰਡੀਅਨ ਗੈਸ ਤੇ ਉੱਥੇ ਜਾਂਦੇ।
ਹਾਂ, ਵਿਹੜਾ ਜਿਹੜਾ ਪਿੱਛੇ ਕੁਆਟਰ ਆ, ਹਾਂ ਕੁਆਟਰ, ਉੱਥੇ ਲੈਟਰਿਨ ਬਾਥਰੂਮ ਉੱਥੇ ਜਾਂਦੇ ਤੁਸੀਂ।
ਹਾਂਜੀ ਹਾਂਜੀ
ਤੇ ਮਧੂ ਮਾਤਾ, ਇੱਥੇ ਦੁਕਾਨ 'ਚ ਪਏ ਹੋ, 3 ਸਾਲ ਹੋ ਗਏ ਤੁਹਾਨੂੰ, ਤੇ ਤੁਹਾਡੇ ਬੇਟੇ ਨਹੀਂ ਲੈ ਕੇ ਜਾਂਦੇ ਤੁਹਾਨੂੰ ਆਪਦੇ ਨਾਲ?
ਹਾਂਜੀ ਹਾਂਜੀ। हम्म। मैं जाती हूँ, मिलने जाती हूँ, आ जाती हूँ फिर वापसी। वहाँ रुकती नहीं हूँ।
ਆ ਜਾਂਦੇ ਉੱਥੇ,
वो औरतें किराएदार लड़ती हैं हमसे, उन्होंने झाड़ुओं से मारा, इस मारे मैं जाती नहीं उधर।
ਕਿਰਾਏਦਾਰ ਲੜਦੇ ਉੱਥੇ।
यहाँ तो बोलती रहती हूँ, चुपचाप लेटी रहती हूँ।
ਇੱਥੇ ਕੋਈ ਕਹਿਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਘੂਰਨ ਵਾਲਾ ਨਹੀਂ।
नहीं, खाना दे देते हैं, देखो वो चाय आपके पैर के पास पड़ी है अभी, ढकी भी नहीं है,
ਹਾਂ, ਚਾਹ ਦਾ ਕੱਪ ਭਰਿਆ ਪਿਆ, ਮੱਖੀਆਂ ਪਈਆਂ ਪਈਆਂ ਵਿੱਚ।
है ना?
ਇਹ ਚੁੱਲ੍ਹਾ ਤੇਰਾ ਵਾ?
हाँ जी, ईटे का चूल्हा मेरा वा।
ਠੀਕ ਆ ਮਾਂ। ਇਹ ਮਧੂ ਰਾਣੀ, ਤੇ ਮਧੂ ਪੜ੍ਹੀ ਲਿਖੀ ਔਰਤ ਆ, ਕੋਈ ਅਨਪੜ੍ਹ ਔਰਤ ਨਹੀਂ।
ਵਧੀਆ ਚੰਗੇ ਘਰ ਦੀ ਧੀ ਸੀ, ਚੰਗੇ ਘਰ 'ਚ ਵਿਆਹੀ ਵੀ ਹੋਈ ਸੀ, ਪਰ ਵਕਤ ਨੇ ਕੁਝ ਐਸਾ ਚੱਕਰ ਕੱਟਿਆ, ਵਕਤ ਨੇ ਕੁਝ ਐਸੇ ਹਾਲਾਤਾਂ ਦਾ ਦੋ ਚਾਰ ਕਰਾਇਆ ਤੇ ਅੱਜ ਮਧੂ ਇੱਥੇ ਪਈ ਤੁਹਾਨੂੰ ਆਪਣੇ ਆਪ 'ਚ ਹੀ ਦੱਸ ਰਹੀ ਆ। ਇਹ ਕੋਈ ਦੁਕਾਨ ਆ, ਧੰਨਵਾਦ ਆ ਉਹ ਦੁਕਾਨ ਵਾਲੇ ਬਾਈ ਦਾ ਜਿਹੜਾ ਮਾਲਕ ਹੋਊ ਇਸ ਦੁਕਾਨ ਦਾ, ਜਿਹੜਾ ਸਾਲਾਂ ਤੋਂ ਇਹਨੂੰ ਇੱਥੇ ਛੱਤ ਦੇਈ ਬੈਠਾ। ਕਿੰਨਾ ਸਮਾਨ ਪਿਆ ਦੇਖੋ ਮਧੂ ਮਾਤਾ ਦੇ ਕਮਰੇ ਦੇ ਵਿੱਚ, ਗੱਦੇ ਪਏ ਨੇ, ਕੰਬਲ ਪਏ ਨੇ, ਰਜਾਈਆਂ ਪਈਆਂ, ਸੂਟ,
ਨਹੀਂ ਛੱਤ ਉਹ ਕਬਾੜ ਵੀ ਵੇਚਣੀ ਹੈ ਨਾ ਮੈਂ। ਅੱਜ ਕੱਲ੍ਹ ਲੈਂਦਾ ਨਹੀਂ ਪਿਆ, ਵਿਕ ਨਹੀਂ ਰਿਹਾ ਨਾ ਮੇਰਾ ਮਾਲ, ਤਾਂ ਹੀ ਮੇਰੇ ਕੋਲ ਪੈਸੇ ਨਹੀਂ ਸੀ। ਹੁਣ ਤੁਸੀਂ ਫੜਾਇਓ, ਹੁਣ ਤੁਸੀਂ ਫੜਾਇਆ ਹੈ।
ਸੂਟ ਪਈਆਂ, ਸਾੜੀਆਂ ਪਈਆਂ। ਮਾਤਾ ਕਵਾੜ ਲੱਭਦੀ ਕਰਦੀ ਇਕੱਠਾ, ਬੋਤਲਾਂ ਕੂੜੇ ਦੇ ਵਿੱਚੋਂ, ਗੱਤੇ ਗੁੱਤੇ ਸਿੱਟ ਦਿੰਨੇ ਆ ਅਸੀਂ ਚੱਕ ਕੇ, ਜਿਹੜੇ ਟੀਨ ਦੇ ਡੱਬੇ ਆ, ਬੀਅਰ ਦੇ ਡੱਬੇ, ਕੋਕ ਵਾਲੇ ਡੱਬੇ, ਬੋਤਲਾਂ, ਇਹ ਸਭ ਇਕੱਠਾ ਕਰਕੇ ਮਾਤਾ ਨੇ ਇੱਥੇ ਅੰਦਰ ਰੱਖਿਆ।
ਵੇਚਣਾ ਹੈ ਮੈਂ ਆਲੇ ਮਾਲ ਲੈ ਖਰੀਦਣੇ ਵਾਲਾ ਨਹੀਂ ਕੋਈ ਆਇਆ।
ਫਿਰ ਖਰੀਦਣ ਵਾਲਾ ਕੋਈ ਆਇਆ ਨਹੀਂ ਹਜੇ। ਕਹਿੰਦੀ ਮੈਂ ਮਾਲ ਵੇਚਣਾ ਵਾ ਤੇ ਮਾਲ ਵੇਚ ਕੇ ਫਿਰ ਪੈਸੇ ਚਾਰ ਇਕੱਠੇ ਕਰਕੇ ਆਪਦੀ ਰੋਟੀ ਪਾਣੀ ਖਾ ਲੈਂਦੀ ਆ।
ਹਾਂਜੀ ਹਾਂਜੀ, ਇਹ ਸਾਰੇ ਜੇ ਗੱਤੇ ਪਏ।
ਪਰ ਇੱਥੇ ਫੁੱਲਾਂ ਵਾਲ ਪਿੰਡ 'ਚ ਖੜੇ ਆ ਅਸੀਂ, ਲੁਧਿਆਣੇ ਸ਼ਹਿਰ ਦੇ ਵਿੱਚ ਹੈ ਇਹ ਪਿੰਡ ਫੁੱਲਾਂ ਵਾਲ ਇਲਾਕਾ, ਬਿਲਕੁਲ ਸ਼ਹਿਰੀ ਇਲਾਕਾ। ਇੱਥੋਂ ਸਾਨੂੰ ਵੀਡੀਓ ਆ ਰਹੀ ਸੀ ਮਾਤਾ ਬਾਰੇ, ਕਾਫੀ ਟਾਈਮ ਤੋਂ ਸਾਡੀ ਗੱਲ ਚੱਲਦੀ ਸੀ, ਪਰ ਅਸੀਂ ਕੋਸ਼ਿਸ਼ ਕਰਦੇ ਸੀ, ਵੈਰੀਫਾਈ ਕਰਿਆ, ਪਹਿਲਾਂ ਇਹਨਾਂ ਦੇ ਬੇਟਿਆਂ ਨਾਲ ਸੰਪਰਕ ਕਰਿਆ, ਪਰ ਜਦੋਂ ਬੇਟਿਆਂ ਨੇ ਵੀ ਜਵਾਬ ਦੇਤਾ ਵੀ ਅਸੀਂ
ਤੁਸੀਂ ਵੈਸੇ ਆਇਆ ਕਿਧਰੋਂ?
ਨਹੀਂ ਰੱਖ ਸਕਦੇ ਉਹਨੂੰ, ਤਾਂ ਫਿਰ ਅਸੀਂ ਅੱਜ ਇੱਥੇ ਪਹੁੰਚੇ।
ਇੱਥੇ ਹੀ ਮਧੂ।
ਮਾਤਾ ਦਾ ਇਹ ਹਾਲ ਦੇਖ ਕੇ ਅੱਜ ਤੁਹਾਡੇ ਨਾਲ ਅਸੀਂ ਇਹ ਸਾਂਝ ਪਾਈ ਆ ਵੀ ਇਸ ਤਰ੍ਹਾਂ ਦੇ ਲੋਕ ਤੁਹਾਡੇ ਆਸ-ਪਾਸ ਹੀ ਰਹਿੰਦੇ ਨੇ, ਤੁਹਾਡੇ ਆਂਢ ਗੁਆਂਢ ਹੀ ਰਹਿੰਦੇ ਨੇ, ਤੇ ਤੁਸੀਂ ਵੀ ਜ਼ਰੂਰ ਉਪਰਾਲਾ ਕਰੋ ਇਹਨਾਂ ਦੇ ਇਹਨਾਂ ਹਾਲਾਤਾਂ ਨੂੰ ਬਦਲਣ ਵਾਸਤੇ ਕੁਛ। ਜਿੱਦਾਂ ਅੱਜ ਸਾਡੇ ਵਾਸਤੇ ਇਹ ਵੱਡੀ ਗੱਲ ਆ ਵੀ ਅਸੀਂ ਇਸ ਮਾਂ ਦੀ ਸੇਵਾ ਵਾਸਤੇ ਅੱਜ ਪਹੁੰਚੇ ਹਾਂ, ਉੱਦਾਂ ਤੁਸੀਂ ਵੀ ਆਪਣੇ ਆਸ-ਪਾਸ ਲੋੜਵੰਦਾਂ ਦੀ ਮਦਦ ਜ਼ਰੂਰ ਕਰਿਆ ਕਰੋ। ਮਧੂ ਮਾਤਾ ਭੈਣੇ ਲਿਆਇਓ ਉਠਾ ਕੇ ਬਾਹਰ।
ਚਾਚੀ।
ਮਧੂ ਮਾਤਾ ਨੂੰ ਅੱਜ ਅਸੀਂ ਲੈਣ ਆਏ ਹਾਂ ਜੀ supneya da ghar ਤੋਂ, ਤੇ ਬਸ ਅਰਦਾਸ ਕਰਿਓ ਸਾਰੇ ਤੇ ਮਾਂ ਉੱਥੇ ਸੁਪਨਿਆਂ ਦੇ ਘਰ 'ਚ ਰਹਿ ਕੇ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰੇ, ਇੱਕ ਚੰਗਾ ਜੀਵਨ ਬਤੀਤ ਕਰੇ।
ਤਾਂ ਪੇਂਟ ਦਾ ਕੰਮ ਕਰਦਾ, ਮੋਹਿਤ ਨਾਮ ਹੈ ਵੀਰੇ।
ਅੱਛਾ ਜੀ, ਜਿਹੜੇ ਮਾਤਾ ਜੀ ਪਿੱਛੇ ਏਜੰਸੀ ਕੋਲੇ ਰਹਿੰਦੇ, ਮੋਹਿਤ ਏਜੰਸੀ ਕੋਲੇ, ਉਹਨਾਂ ਕੌਣ ਨੇ ਉਹ?
ਉਹ ਮਾਤਾ ਮੇਰੀ।
ਅੱਛਾ ਜੀ, ਕੀ ਗੱਲ ਹੋ ਗਈ ਉਹਨਾਂ ਨੂੰ?
ਉਹਨਾਂ ਨੂੰ ਥੋੜਾ ਥੋੜਾ दिमाग से वैसे हैं कि इस मारे ऐसे घूमती रहती हैं।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਇੱਦਾਂ ਹੋਏ ਨੂੰ?
ये तो हो गया, मान के चलिए 2-3 साल हो गए। बीच में इलाज करवाया था।
हाँ।
इंदौर से कराया था, तो वहाँ से ठीक हो गई थी, फिर दोबारा वैसी हो गई।
अच्छा।
अभी तो ये मान के चलो कम से कम 2 साल तक हो गया, जब से डैडी पूरे हुए हैं तब से रह रही है।
अच्छा जी, डैडी का देहांत कब हुआ?
डैडी को तो होने आ रहा है 1.5-2 साल होने आ रहा, 2 साल होने आ रहा है। वो तो बस बीमार थे ही तब हो गई थी। दारू दूरू ज़्यादा पीते थे।
अच्छा, ठीक है। अभी आपके पास आती नहीं?
पता नहीं कभी आती हैं, बस चली जाती हैं, आती हैं, चली जाती हैं। कुछ बोलो तो चिढ़ते चिड़पन आता है उनको।
हाँ। खाना पीना?
खाना पीना कभी कभार यहीं से खा जाती हैं, कभी कभार वहीं बनाती हैं।
आपको भी पैर में कोई प्रॉब्लम है?
मेरे तो पैर में है।
दिखाओगे थोड़ी? ये कब से है भाई जी आपको?
ये मेरे बचपन से ही है।
अच्छा, इससे भी बड़े हो गए थे ये या इतने ही हैं?
इतनी ही है।
आपका क्या नाम है ब्रदर?
प्रियांशु।
प्रियांशु, काम करता है कोई?
हाँ।
पढ़ाई कितनी करी है?
पढ़ाई 9वीं तक पढ़ा था।
9वीं तक पढ़ा था। काम करते हो कोई अभी?
हाँ, झाड़ू के काम पे जाता हूँ।
झाड़ू के काम पे जाते हो? कहाँ पे?
इधर ही प्लाटों में।
प्लाट में। माता के पास जाते हो?
हाँ, परसों गया था।
कब गए थे? परसों गया था।
हाँ।